ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਸੱਜਰਾਂ ਸੂਈਆਂ ਵਾ, ਥੋੜੇ ਥੋੜੇ ਦਿਨਾਂ ਦੀਆਂ ਹੀ ਸੂਈਆਂ ਵਾ। ਸੂਈਆਂ ਦਾ ਇਹ ਵਾਧਾ ਵਾ ਵੀ ਆਪਣੀਆਂ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਇਹ ਆ ਵੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ, ਜਿੱਥੋਂ ਵੀ ਪਸ਼ੂ ਲੈਣਾ ਵਾ ਆਪਣੀ ਤਸੱਲੀ ਕਰਕੇ ਫੇਰ ਹੀ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਮ
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਫਿਰ,
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9592628977।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਚਲੋ ਫਿਰ ਅੱਜ ਚਾਰੇ ਸੂਈਆਂ ਜੀ, ਤੇ ਚੰਗੇ ਦੁੱਧ ਵਾਲੀਆਂ ਸਾਰੀਆਂ ਹੀ ਹਨ।
ਚੌਵੇਂ ਸੂਈਆਂ ਜੋ ਜੀ, ਤਾਜ਼ੀਆਂ ਚੰਗੇ ਵੇ, ਕੋਈ 28 ਕਿਲੋ ਵਾਲੀ, ਕੋਈ 25 ਕਿਲੋ ਵਾਲੀ ਹੈ।
ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਆ ਇਹ ਤੋਂ ਹੀ ਆਪਾਂ ਕਰ ਲਈਏ।
ਤੋਂ ਕਰ ਲਓ ਭਾਈ ਬਸ।
ਇਹ ਵੀ ਤਾਜ਼ੀ ਸੂਈ ਆ, ਨਾੜੂ ਬਿਲਕੁਲ ਨਾਲ ਗਿੱਲਾ ਹੀ ਆ ਹਜੇ, ਇਹ ਪੁੜੇ ਵੀ ਇਹਦੇ ਉਤਰਾ ਹੀ ਆ। ਕਿੰਨੇ ਕੁ ਚਿਰ ਦੀ ਸੂਈ ਵੀਰ ਜੀ?
ਇਹਨੂੰ ਕੱਲ ਸ਼ਾਮੀ 5 ਵਜੇ ਦੀ ਸੂਈ ਜੇ ਵੈੜ ਜੀ।
ਆਹ ਦੇਖ ਸਕਦੇ ਜੀ, ਪੁੜੇ ਵੀ ਉਤਰਾ ਹੀ ਆ ਇਹਦੇ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਹਾਂਜੀ, ਬਾਕੀ ਹੈ ਠੰਡੀ ਧੀਰੀ।
ਠੀਕ ਹੈ ਜੀ। ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਦੀ ਵੀਰ ਜੀ ਉਹਨਾਂ ਘਰ ਵਾਲਿਆਂ 22 ਕਿਲੋ ਦੀ ਗਰੰਟੀ ਦਿੱਤੀ ਹੈ।
ਅੱਛਾ,
ਹਾਂਜੀ, ਕੱਲ ਰਾਤੀ ਚੋਇਆ ਵਾ 6 6.5 ਕਿਲੋ ਬੋਲਾ, ਬਾਕੀ ਹੁਣ ਵੀ ਹੌਲੀ ਕਰਾਂਗੇ ਗਾਂ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਬੱਚਾ ਜੀ ਮਗਰ, ਇਹਦੇ ਮਗਰ ਬੱਚਾ ਜੀ,
ਤੇ ਆਹ ਬੱਚਾ ਇਹਦਾ ਹਨਾ, ਬਿਲਕੁਲ ਨਾੜੂ ਬਿਲਕੁਲ ਗਿੱਲਾ।
ਗਿੱਲਾ ਗਿੱਲਾ ਨਾੜੂਏ ਨਾਲ।
ਆਹ ਦੇਖ ਸਕਦੇ ਗਿੱਲਾ ਨਾੜੂ ਜਿਹੜਾ ਨਾਲ। ਤੋਰ ਦੋ ਫਿਰ ਇਹਨੂੰ। ਸੂਆ ਕਿੰਨਵਾਂ ਸੂਈ ਜੇ?
ਸੂਆ ਵਿੱਚ ਸੂਈ ਜੇ ਦੂਜਾ।
ਦੂਸਰਾ ਸੂਆ ਇਹ ਸੂਈ।
ਉਹ ਬੱਚੇ ਦਾ ਖਾਈ
ਬਾਕੀ ਸੋਹਣੀ ਵੈੜ ਤਿਆਰ ਹੋਈ ਆ ਥੱਲਿਓਂ। ਆਜੋ ਲੈ ਆਓ ਜੀ। ਇੱਕ ਵਾਰੀ ਆਹ ਲਾ ਦਿਓ, ਫੁਲਕਾਰੀ ਵੀ ਲਾ ਦਿਓ, ਪ੍ਰੋਪਰ ਪਤਾ ਲੱਗ ਜਾਂਦਾ ਜਿਹੜਾ। ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ ਆ, ਤੇ ਥੱਲਿਓਂ ਵੀ ਚੰਗੀ ਬਣੀ ਆ, ਫਿਕਸ ਜਿਹਾ ਹਵਾਨਾ ਵਾ। ਅਜੇ ਇੱਕੋ ਹੀ ਚਵਾਈ ਇਹਦੀ ਹੋਈ ਆ।
ਐ ਪੂਰੀ ਚਮਕਦੀ ਵੈੜ।
ਤੇ ਮੁੱਲ ਫਿਰ ਇਹਦਾ
ਮੁੱਲ 85 ਦੀ ਨਾ ਦੇ ਦਈਏ, 85 ਦੀ
ਕਿੰਨੇ ਦੀ? ਇਹ ਜ਼ਿਆਦਾ ਹੋ ਜਾਣਾ ਜੀ, ਆਪ ਹੀ ਕਰ ਦਿਓ ਫਿਰ।
ਕਰਾ ਲਓ ਮਾਨ ਜਿਹੜਾ ਕਰਾ ਲਓ ਖੁਸ਼ੀ ਨਾਲ ਅੱਜ
ਕਿੰਨੇ ਦੀ ਕਰ ਦਈਏ?
ਆਪੇ ਤੋਂ ਆਪੇ ਵੇਚ, ਤੈਨੂੰ ਪਤਾ ਹੀ ਹੈ, ਬਾਹਰ ਤੁਸੀਂ ਬਾਜ਼ਾਰ ਵਹਿੰਦੇ ਰਹਿੰਦੇ, ਜੋ ਜਾਇਜ਼ ਤੈਨੂੰ ਆਪੇ ਤੂੰ
ਆਪੇ ਵੇਚੇਗਾ।
ਕਰ ਦਿਓ ਆਪ ਹੀ ਫਿਰ ਕੇ।
ਬਾਕੀ ਵੈੜ ਵੇ ਦੇ
ਮੇਰੇ ਕੋਲ ਕਮਾਉਣਾ।
ਹਾਂਜੀ,
80 ਦੀ ਦੇ ਦਈਏ,
75 ਦੀ ਲੱਗ
ਅੱਛਾ 75 ਦੀ। ਚਲੋ ਬਾਕੀ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ ਫਿਰ।
ਜੋ ਆਪਣੀ ਮਰਜ਼ੀ ਨਾਲ ਕਰ, ਆਪੇ ਕਰਾ ਤੂੰ।
ਕਰਾ ਲਓ ਜਿੰਨੀ ਕਰਾਉਣੀ ਵੀਰ ਜੀ।
ਕਿੰਨੇ ਕੁ ਕਰ ਦੋਗੇ?
ਇਹ ਜਿਹੜੀ ਦੇ ਦੇਣੀ ਮੱਛੀ 70,000 ਦੀ ਛੋਟ ਕਰਾਂਗੇ ਵੀਰ ਜੀ, ਮਰਜ਼ੀ ਨਾਲ ਆਪਣੀ ਨਾਲ।
ਹਾਂਜੀ, ਅੱਛਾ 70,000 ਤੋਂ ਛੋਟ ਕਰ ਦੋਗੇ।
ਹਾਂਜੀ, ਆਪਣੀ ਮਰਜ਼ੀ ਨਾਲ ਛੋਟ ਕਰਾਂਗੇ, ਕੋਈ ਵੈੜ ਵੇਖ ਕੇ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ।
ਬਾਕੀ ਚਲੋ ਕੋਈ ਫੋਨ ਲਾਵੇ, 70,000 ਚੋਂ ਛੋਟ ਜਿਹੜੀ ਕਹਿੰਦੇ ਕੀ ਕਰ ਦਿਆਂਗੇ।
ਹਾਂਜੀ।
ਤੇ ਹੁਣ ਇੱਕ ਆ ਵੀ ਤੁਹਾਨੂੰ ਦਿਖਾਉਣੀ ਹੈ ਵੀ ਚੰਗੇ ਕੱਦ ਕਾਠ 'ਚ ਤਾਜੀ ਸੂਈ ਹੈ ਇਹ ਵੀ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੇ।
ਇਹਦੇ ਮਗਰ ਬੱਚਾ, ਬੱਚਾ ਜਿਹੜਾ ਕਾਫੀ ਪਲਿਆ ਆ, ਜਿਹੜਾ ਇਹਦਾ ਪੂਰਾ ਪਲਿਆ ਬੱਚਾ ਆ ਜੀ।
ਹਾਂਜੀ। ਵੱਛਾ ਤੇ ਚੰਗਾ ਹੈ ਮੈਂ ਨਾ। ਆ ਵੱਛੀਆਂ ਦੋ,
ਦੋ ਬੱਚੇ ਆ ਜਿਹੜੇ, ਦੋ ਵੱਛੀਆਂ ਵਾ।
ਦੋ ਵੱਛੀਆਂ ਜੇ।
ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਐ ਵੀ ਜੀ ਠੰਡੀ ਤੇਰੀ।
ਆਹ ਦੇਖ ਸਕਦੇ, ਬਿਲਕੁਲ ਪ੍ਰੋਪਰ ਹੱਥ 'ਚ ਆਉਣ ਵਾਲਾ ਜਿਹੜਾ ਥਣ ਆ, ਹੱਥ ਦੀ ਚਵਾਈ ਵਾਲਾ ਥਣ ਆ। ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਬਰੀਕ ਬਰੀਕ ਚੰਗੀਆਂ। ਕੱਦ ਕਾਠ ਪੱਖੋਂ ਇਹ ਸਾਰੀਆਂ ਤੇ ਜਵਾਨ ਆ। ਤੇ ਸਿੰਗ ਇਹ ਆ ਵੀ ਕਿਸੇ ਨੇ ਇਹਦੇ ਦਗਾਏ ਨਹੀਂ ਆ, ਪਰ ਉੱਤੋਂ ਵੱਡੇ ਆ, ਤਿੱਖੇ ਨਹੀਂ ਆ ਸਿੰਗ।
ਹਾਂਜੀ, ਸਿੰਗਾਂ ਤੋਂ ਰਹਿ ਗਈ ਵੀਰ ਜੀ। ਹਾਂਜੀ, ਐ ਠੰਡੀ ਤੇਰੀ, ਕੋ ਮਾਰਦੀ ਨਹੀਂ, ਜਿੱਥੇ ਮਰਜ਼ੀ ਕੋ ਬੈਠਾ ਰਵੇ ਵੀਰ ਭਰਾ।
ਠੀਕ, ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਵੀਰ ਜੀ ਤੀਜਾ ਦਿਨ ਜੇ ਸੂਈ ਨੂੰ।
ਤੀਸਰਾ ਦਿਨ ਹੈ ਸੂਈ ਨੂੰ। ਇਹ ਵੀ ਅਜੇ ਬੋਲੇ 'ਚ ਹੀ ਆ। ਥੱਲਿਓਂ ਦੇਖ ਸਕਦੇ ਜੀ। ਅੱਜ ਲੈ ਆਓ ਜੀ। ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਜਵਾਨ ਆ ਤੇ ਥੱਲਿਓਂ ਵੀ ਚੰਗੀ ਭਰੀ ਆ, ਬਿਲਕੁਲ ਫਿਕਸ ਜੇ ਹਵਾਨੇ ਦੀ ਆ। ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹ ਦੁੱਧ ਵੀਰ ਜੀ ਇਹਦੀ 28 ਕਿਲੋ ਦੀ ਗਰੰਟੀ ਦਿੱਤੀ ਜੀ ਘਰ ਵਾਲਿਆਂ।
ਅੱਛਾ, ਤੇ ਹੁਣ ਅਜੇ ਤੇ ਬੋਲਾ ਹੀ ਆ
ਹਾਂਜੀ। ਇਹਦੇ ਹੁਣ ਮੌਕੇ ਤੇ ਜਿਹੜਾ ਬੋਲਾ ਹੋਊਗਾ 16 ਜਾਂ 17 ਜਿਹੜਾ ਲੀਟਰ ਵਾਲਾ ਕੰਡੇ ਤੇ ਚਾੜ ਕੇ ਦੇਣਾ, ਜਿਹੜਾ ਤਿਆਰ ਵੀਰ ਜੀ, ਭਾਵੇਂ ਕੋਈ ਤਿੰਨ ਡੰਗ ਚੋਂਦਾ ਰਵੇ ਸਾਡੇ ਘਰੇ।
ਤਿਆਰ ਜਿਹੜਾ ਮੌਕੇ ਤੇ। ਤੇ ਇਹਦਾ ਮੁੱਲ ਫਿਰ
ਇਹ ਵੀ ਨਾ ਦੇ ਦਈਏ 80 ਦੀ
80 ਦੀ ਤੇ ਜ਼ਿਆਦਾ ਹੋ ਜਾਣੀ ਹੈ ਵੀ।
ਕਰਾ ਲਓ
ਇਹਦੇ ਵੀ ਜੱਸ ਨੋ ਜੇ ਕਰੋ, ਕਿੰਨੇ ਚੋਂ ਛੋਟ ਹੀ ਕਰ ਦੋਗੇ?
ਜਿਹੜੀ ਕਰ ਹੀ ਦੇਣੀ ਦੋਵਾਂ ਚੋਂ।
ਹਾਂਜੀ ਹਾਂਜੀ।
ਇਹ ਵੀ 70,000 ਦੀ ਮਰਜ਼ੀ ਨਾਲ ਛੋੜ ਕਰਾਂਗੇ ਆਪਾਂ ਨੂੰ।
ਅੱਛਾ, ਇਹਦੇ ਵੀ 70,000 ਚੋਂ ਛੋਟ ਕਰ ਦੋਗੇ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂਜੀ, ਛੋੜ ਕਰ ਦਾਂਗੇ। ਬਾਕੀ ਠੰਡੀ ਸੀਲ, ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਹੇ ਵੀ ਭਰਾ,
ਬਾਕੀ ਜਵਾਨ ਆ ਪੂਰੀ, ਸਾਰਿਆਂ ਤੋਂ ਜਵਾਨ ਇਹੀ ਆ।
ਐ ਪੂਰੀ ਸਾਫ ਹੈ, ਕੋਈ ਛੱਡੀ ਨਹੀਂ ਥੱਲੇ।
ਠੀਕ ਆ। ਹੁਣ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਗਈ ਆ, ਇਹ ਵੀ ਸੂਈ ਸਵਾਈ, ਇਹਨਾਂ ਦੋਵਾਂ ਮਗਰ ਵੱਛੀਆਂ ਵਾ।
ਇਹਨਾਂ ਮਗਰ ਵੱਛੀਆਂ ਆਹ ਵੱਛੀ ਜੇ ਮੇਰੇ ਮਗਰ ਅੱਜ ਨਾੜੂ ਇਹਦਾ ਨਾਲ ਹੀ ਹੋਣਾ, ਮੈਂ ਕਿਹਾ ਨਹੀਂ ਕੋਈ ਨਹੀਂ।
ਜਿਹੜੀ ਹੁਣ ਸੋਹਣੀ ਵੱਛੀ ਆ ਇਹ ਵੀ, ਉਹ ਵੀ ਵੱਛੀ ਤਾਜ਼ੀ ਆ। ਇਹ ਕਿੰਨਾ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਦੁੱਧ ਵੀਰ ਜੀ 20-22 ਕਿਲੋ ਤੋਂ ਹੁਣ ਮੌਕੇ ਤੇ ਜਿਹੜਾ ਦੁੱਧ ਚਵਾ ਦੇਣਾ 15 ਕਿਲੋ ਹੋਊਗਾ ਜਿਹੜਾ ਤਿਆਰ ਹਾਜ਼ਰ ਜਿਹੜਾ ਨੱਟ।
ਤਿਆਰ ਜਿਹੜਾ ਮੌਕੇ ਤੇ। ਤੇ ਸੂਆ ਕਿੰਨਵਾਂ ਇਹਦਾ?
ਸੂਆ ਇਹਦਾ ਵੀ ਜੀ ਪਹਿਲਾ, ਮੂੰਹ ਇਹ ਚੌਕੀ ਪਿਓਰ ਚਾਰ ਦੰਦ।
ਤੇ ਅੱਛਾ, ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਹਵਾਨੇ ਤੇ ਨਾੜਾਂ ਵੀ ਚੰਗੀਆਂ ਨੇ।
ਹਾਂਜੀ।
ਬਾਕੀ ਕਾਰਾ ਜਿਹਾ ਸਰੀਰ ਹੈ ਇਹਦਾ। ਦੰਦ ਵੀ ਚੈੱਕ ਕਰਾ ਦਈਏ ਵੀਰ ਜੀ ਇਹਦਾ।
ਠੀਕ ਹੈ, ਲੈ ਜਾਓ। ਬਾਕੀ ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਆ। ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ, ਕਾਰਾ ਜਿਹਾ ਸਰੀਰ ਆ। ਦੁੱਧ 20 ਦੇ ਲਾਗੇ ਵੀ ਕਹਿੰਦੇ ਕਿ ਚਵਾਈ ਜਾਊਗੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 75 ਦੀ ਨਾ ਦੇ ਦਈਏ ਜੀ।
75,000 ਦੀ?
ਹਾਂਜੀ।
ਕਰ ਦੋਗੇ ਵਿੱਚੋਂ ਛੋਟ ਛਾਟ?
ਕਰਾ ਲਓ ਜਿੰਨੀ ਕਰਾਉਣੀ।
ਆਪ ਹੀ ਕਰ ਦੋ।
70 ਦੀ ਦੇ ਦਈਏ।
ਕਰਨੀ 70 ਚੋਂ ਛੋਟ?
ਕਰਾ ਲਓ ਜਿੰਨੀ ਕਰਾਉਣੀ।
65 ਦੀ ਦੇ ਦਈਏ ਫਿਰ।
ਦੇ ਦਾਂਗੇ ਜੀ, ਕਰ ਦਾਂਗੇ ਛੋਟ ਛੱਪਾ।
ਠੀਕ ਹੈ ਜੀ।
ਫੋਨ ਲਾਵੇ।
ਠੀਕ ਹੈ ਜੀ।
ਹਾਂਜੀ, ਬਾਕੀ ਕਿ ਗਾਂ ਦਾ ਕੋਈ ਭੂਰ ਛੱਟਾ ਹੋਵੇ, ਉਹ ਸਾਡੀ ਆਪਣੀ ਇਹ ਤਸੱਲੀ ਕਰੇ, ਕਿਉਂ ਧਾਰਾਂ ਮਰਾਉਂਦੇ ਥੋੜਾ ਟਾਈਮ ਲੱਗ ਜਾਂਦਾ ਸਾਨੂੰ।
ਅੱਛਾ। ਹਾਂਜੀ ਹਾਂਜੀ।
ਹਾਂਜੀ, ਤੇ ਕੋਈ ਭੂਰ ਛੱਟਾ ਮਾਰੇ ਗਾਂ ਸਾਡੀ, ਜੇ ਕੋਈ ਉਤਰਾ ਮੰਗਾਊ ਆਨਲਾਈਨ, ਤੇ ਘਰੇ ਚਵਾ ਕੇ ਤਾਂ ਥਾਂ ਚੈੱਕ ਕਰਾ ਕੇ ਆਵਾਂਗੇ ਜੀ।
ਅੱਛਾ, ਠੀਕ ਹੈ। ਤੇ ਆ ਵੀ ਸੂਈ ਸਵਾਈ ਆ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਤੀਜਾ ਦਿਨ ਸੂਈ ਨੂੰ। ਉਹ ਵੱਛੀ ਇਹਦੇ ਮਗਰ ਨਾੜੂ ਨਾਲ ਜੇ ਇਹਦੇ।
ਆਹ ਵੱਛੀ ਆ, ਨਾੜੂ ਜਿਹੜਾ ਨਾਲ ਤਾਜ਼ਾ ਦੇਖ ਸਕਦੇ ਜੀ।
ਉਹ ਗਾਂ ਦੀ ਨਾ ਜੇਰ ਪਾਰਟੀ ਦੇਖੋ ਲਈ।
ਤੇ ਕਿੰਨਾ ਕੁ ਇਹਦੇ ਕੋਲ ਵਿੱਚ ਬੋਲੇ ਹੀ ਹੋਣਾ ਹੈ?
ਇਹਦੇ ਕੋਲ ਜਿਹੜਾ ਦੁੱਧ ਵੀ ਜੀ ਨੈਟ ਤਿਆਰ ਆ 15 ਕਿਲੋ ਹੋਊਗਾ ਜਿਹੜਾ ਬਣਾ ਦੇਣਾ ਲੀਟਰ ਵਾਲਾ।
ਤਿਆਰ ਜਿਹੜਾ ਇਹ ਕਿੰਨਾ ਕਰੀ ਜਾਊਗੀ?
ਖਾਲਾ ਤਾਂ ਭਾਵੇਂ ਜੀ 20 ਦਾ ਕਰਾ ਲਓ ਇਹਦਾ।
ਠੀਕ ਹੈ।
ਹਾਂਜੀ।
ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਵੀ ਜੀ 20 ਕਿਲੋ ਚਵਾਊ ਵੱਛੀ ਇਹਦੀ।
ਅੱਛਾ ਜੀ।
ਹਾਂਜੀ, ਥਣ ਵਿਖਾਓ ਵੈੜ ਦੇ ਵਿੱਚ।
ਥਣ ਇਹਦੇ ਕੋਲ ਵੀ ਚੰਗਾ ਲੱਗਾ, ਚੰਗੇ ਗੈਪ ਤੇ ਥਣ ਆ। ਲੈ ਜਾਓ। ਤੇ ਆ ਜੇਰ ਕਿਹਦੀ ਪਈ ਵੀਰ ਜੀ ਲਾਗੇ?
ਇਹ ਜੇਰ ਵੀ ਜੀ ਉਹ ਪਰਲੀ ਗਾਂ ਦੀ ਪਈ ਜੇ।
ਪਹਿਲੇ ਨੰਬਰ ਵਾਲੀ ਦੀ।
ਹਾਂਜੀ। ਲਓ।
ਪਹਿਲੇ ਨੰਬਰ ਵਾਲੀ ਦੀ ਆ ਜੇਰ ਪ੍ਰੋਪਰ ਪਈ ਹੈ ਜੀ। ਲੈ ਜਾਓ। ਬਾਕੀ ਜਰਸੀ ਆ ਪੰਜਾਬ ਵਾਲੀ, ਕੱਦ ਕਾਠ ਚੰਗਾ ਹੈ ਜਰਸੀਆਂ ਦੇ ਹਿਸਾਬ ਨਾਲ। ਇੱਧਰ ਨਾ ਕਰਿਓ, ਚਿਹਰਾ ਕਰਿਓ ਇਹਦਾ ਇੱਕ ਵਾਰੀ ਇੱਧਰ ਨੂੰ।
ਲੈ। ਲੈ। ਥੋੜਾ ਜਿਹਾ ਬੱਚਿਆਂ ਦਾ ਜ਼ਿਆਦਾ ਕਰਦੇ ਨੇ।
ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ ਇਹ?
ਇਹ ਦੁੱਧ ਵਿੱਚ 20 ਕਿਲੋ ਚਵਾਊਗੀ ਵੱਛੀ।
ਤੇ ਇਹਦਾ ਮੁੱਲ ਫਿਰ
ਇਹ ਵੀ ਦੇ ਨਾ ਦਈਏ 75 ਦੀ।
ਕਰ ਦੋ ਕੁਛ ਹੋਰ ਛੱਡ ਇਹਦੇ ਚੋਂ ਵੀ।
ਕਰਾ ਲਓ ਜਿੰਨੀ ਕਰਾਉਣੀ, ਖੁੱਲੀ ਕਰਾ ਲਓ ਭਾਵੇਂ ਕੋਈ ਮਰਜ਼ੀ ਕਰ ਦੋ, ਕੋਈ ਗੱਲ ਨੀ।
ਇੱਕੋ ਗੱਲ ਕਰ ਦਈਏ ਫਿਰ, ਆ ਜੋੜਾ ਹੀ ਬਰਾਬਰ ਕਰ ਦਈਏ ਫਿਰ।
ਕਰ ਦਾਂਗੇ ਜੀ, ਲੈ ਜਾਓ ਕੋਈ ਉਹ ਵੀ ਜੋੜਾ ਲੈ ਜਾਓ।
ਠੀਕ ਆ। ਉਹ ਜੋੜਾ 70 70 ਦਾ ਤੇ ਆ 65 65 ਦਾ। ਹਾਂਜੀ, ਠੀਕ ਹੈ।
65 65 ਦੇ ਭਾਅ ਨਾਲ ਪਾਲੇ ਕੋਈ, ਜੇ ਕੋਈ ਜੋੜਾ ਪਾਊ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।